ਕੀ ਨਾਮ ਹੈ ਜੀ ਆਪਣਾ?
ਸਰਵਣ ਸਿੰਘ ਹੈ ਜੀ ਜਨਾਬ।
ਹਾਂ, ਤੇ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚੋਣਾਂ ਦੇ ਸੰਬੰਧ ਦੇ ਵਿੱਚ ਜਿਹੜਾ ਅਸਲਾ ਜਮ੍ਹਾਂ ਕਰਾਉਣ ਦੀ ਅਪੀਲ ਕੀਤੀ ਗਈ, ਤੇ ਤੁਸੀਂ ਕੀ ਮੈਸੇਜ ਆਮ ਪਬਲਿਕ ਨੂੰ ਦੇਣਾ ਚਾਹੁੰਦੇ ਹੋ ਕਿ ਜਿਹੜਾ ਇੱਥੇ ਤੁਹਾਡੇ ਵੈਪਨ ਜਿਹੜੇ ਆ ਜਾਂ ਤੁਹਾਡੀਆਂ ਰਫਲਾਂ ਹੈ, ਉਹ ਬਿਲਕੁਲ ਸੇਫ ਆ, ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਸਰ, ਮੈਂ ਹਰ ਇੱਕ ਅੱਗੇ ਰਿਕੁਐਸਟ ਇਹੀ ਕਰਨੀ ਚਾਹੁੰਦਾ ਵੀ ਆਪਣਾ ਜਿਹੜਾ ਅਸਲਾ ਉਹ ਜਲਦ ਤੋਂ ਜਲਦ ਜਮ੍ਹਾਂ ਕਰਵਾਇਆ ਜਾਵੇ, ਕਿਉਂਕਿ ਜੋ ਪ੍ਰਸ਼ਾਸਨ ਦੇ ਹੁਕਮ ਆ ਉਹਨਾਂ ਨੂੰ ਪਾਲਣਾ ਕੀਤੀ ਜਾਵੇ। ਅਤੇ ਜਿਹੜਾ ਅੱਗੇ ਜਦੋਂ ਲੋਕ ਲੇਟ ਜਮ੍ਹਾਂ ਕਰਾਉਂਦੇ ਸੀ, ਉਹਦਾ ਇੱਕ ਕਾਰਨ ਸੀ ਵੀ ਲੋਕ ਅੱਜ ਵੀ ਉਸ ਗੱਲ ਤੋਂ ਸ਼ਾਇਦ ਡਰਦੇ ਜਮ੍ਹਾਂ ਨਹੀਂ ਕਰਾ ਰਹੇ, ਕਿਉਂਕਿ ਅੱਗੇ ਥਾਣੇ ਦੀ ਥੋੜ੍ਹੀ ਜਿਹੀ ਹਾਲਤ ਖਸਤਾ ਸੀ, ਉਹਦੇ ਨਾਲ ਜੋ ਕੋਈ ਮੀਂਹ ਕਣੀ ਚੋਆ ਪੈ ਜਾਂਦਾ ਸੀ ਅਤੇ ਉਹਦੇ ਵਿੱਚ ਜਿਹੜਾ ਹੁੰਦਾ ਵੀ ਅਸਲਾ ਖਰਾਬ ਹੋ ਜਾਂਦਾ ਸੀ ਅਗਲੇ ਦਾ। ਪਰ ਹੁਣ ਜੋ ਅਸੀਂ ਵੇਖ ਰਹੇ ਹਾਂ ਇਸ ਵਕਤ ਮੌਜੂਦਾ, ਅਸੀਂ ਜੋ ਅਸਲਾ ਹਾਲ ਦੇ ਵਿੱਚ ਖੜ੍ਹੇ ਹਾਂ, ਬਹੁਤ ਵਧੀਆ ਇੱਥੇ ਮੰਨ ਲਓ ਗੱਲ ਇਹਨਾਂ ਨੇ ਪ੍ਰਸ਼ਾਸਨ ਨੇ ਜਿਹੜਾ ਹੈਗਾ ਡਿਸਪਲਿਨ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਵੀ ਇਹਨੂੰ ਅਸਲੇ ਨੂੰ ਸੇਫ ਰੱਖਿਆ ਹੋਇਆ ਹੈ ਅਤੇ ਬੜੀ ਵਧੀਆ ਬਿਲਡਿੰਗ ਬਣੀ ਹੋਈ ਹੈ ਅਤੇ ਮੈਂ ਪੂਰਾ ਕਵਰ ਚੜ੍ਹਾ ਕੇ ਜਿਹੜਾ ਹੈਗਾ ਵੀ ਉਹਨੂੰ ਅਸਲੇ ਨੂੰ ਰੱਖਿਆ ਜਾ ਰਿਹਾ ਹੈ। ਹਰ ਇੱਕ ਭਰਾ ਦੇ ਅੱਗੇ ਰਿਕੁਐਸਟ ਇਹ ਹੀ ਆ ਵੀ ਹਰ ਇੱਕ ਭਰਾ ਜਿਹੜਾ ਆਪਦਾ ਹੈਗਾ ਵੈਪਨ ਆਣ ਕੇ ਜਿਹੜਾ ਹੈਗਾ ਵੀ ਉਹਨੂੰ ਜਮ੍ਹਾਂ ਕਰਾਵੇ, ਕਿਉਂਕਿ ਇਲੈਕਸ਼ਨ ਦੌਰਾਨ ਜੋ ਕੋਈ ਬੰਦਾ ਸਮਝਦਾਰ ਆ ਤਾਂ ਉਹਨੂੰ ਬਿਨਾਂ ਕਹੇ ਤੋਂ ਵੀ ਇਹ ਜਿਹੜਾ ਹੈਗਾ ਵੀ ਇਹਨੂੰ ਜਮ੍ਹਾਂ ਕਰਾਉਣਾ ਚਾਹੀਦਾ, ਕਿਉਂਕਿ ਪੁਲਿਸ ਪ੍ਰਸ਼ਾਸਨ ਹੋਰ ਬੜੀਆਂ ਜ਼ਿਆਦੀਆਂ ਜ਼ਿੰਮੇਵਾਰੀਆਂ ਜਿਹਦੇ ਵਿੱਚ ਚੱਲ ਰਿਹਾ ਅਤੇ ਘਰ ਘਰ ਜਾ ਕੇ ਜਿਹੜਾ ਅਸਲਾ ਲਿਆਉਣਾ ਜਾਂ ਘੜੀ ਮੁੜੀ ਕਹਿਣਾ, ਮੈਨੂੰ ਤਾਂ ਜਾਪਦਾ ਵੀ ਇਹ ਵੀ ਗੱਲ ਨਹੀਂ ਇੰਨੀ ਬਣਦੀ। ਜਲਦ ਤੋਂ ਜਲਦ ਆਪ ਹੀ ਸਾਨੂੰ ਸਮਝਦਾਰ ਹੋਣਾ ਚਾਹੀਦਾ, ਕਿਉਂਕਿ ਅਸਲਾ ਅਖੀਰੀ ਜਮ੍ਹਾਂ ਤਾਂ ਹੋਣਾ ਹੀ ਆ। ਇੱਕ, ਦੋ, ਚਾਰ ਦਿਨ ਰੱਖ ਕੇ ਪੁਲਿਸ ਦਾ ਐਵੇਂ ਨਜਾਇਜ਼ ਟਾਈਮ ਖਤਮ ਕਰਕੇ ਫਿਰ ਵੀ ਕਰਾਉਣਾ, ਅਤੇ ਇਹ ਗੱਲ ਕੋਈ ਚੰਗੀ ਨਹੀਂ। ਜਲਦ ਤੋਂ ਜਲਦ ਜਿਹੜਾ ਹੈਗਾ ਅਸਲਾ ਉਹ ਜਮ੍ਹਾਂ ਕਰਾਉਣਾ ਚਾਹੀਦਾ ਜੀ।
ਸਾਡੇ ਨਾਲ SHO ਸਾਹਿਬ ਆ ਥਾਣਾ ਖੇਮਕਰਨ ਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ ਸਰ, ਮਤਲਬ ਜਿਹੜਾ ਇਹ ਅਸਲੇ ਦੇ ਸੰਬੰਧ ਵਿੱਚ ਜੋ ਚੋਣ ਕਮਿਸ਼ਨ ਦੇ ਵੱਲੋਂ ਜਾਂ DGP ਸਾਹਿਬ ਦੇ ਵੱਲੋਂ ਹੁਕਮ ਆ, ਉਸ ਸੰਬੰਧ ਵਿੱਚ ਤੁਹਾਡਾ ਆਮ ਪਬਲਿਕ ਨੂੰ ਕੀ ਮੈਸੇਜ ਆ?
ਦਵਿੰਦਰ ਸਹੋਤਾ ਜੀ, ਪਹਿਲਾਂ ਤਾਂ ਤੁਹਾਡੇ ਮੀਡੀਆ ਚੈਨਲ ਦੇ ਧੰਨਵਾਦੀ ਹਾਂ ਕਿ ਅਸੀਂ ਸਾਰੇ ਆਪਣੇ ਜਿਹੜੇ ਇਲਾਕੇ ਦੇ ਨੁਮਾਇੰਦੇ ਨੇ ਉਹਨਾਂ ਤੱਕ ਆਪਣੀ ਆਵਾਜ਼ ਤੁਹਾਡੇ ਚੈਨਲ ਦੇ ਜ਼ਰੀਏ ਪਹੁੰਚਾਉਂਦੇ ਹਾਂ, ਜਿਹਦੇ 'ਚ ਤੁਸੀਂ ਸਾਡੇ ਨਾਲ ਹੋ। ਔਰ ਮੈਂ ਸਾਰੇ ਪਿੰਡ ਵਾਸੀਆਂ ਦਾ, ਜਿੰਨੇ ਮੇਰੇ ਪਿੰਡ ਨੇ ਥਾਣਾ ਖੇਮਕਰਨ ਦੇ ਅੰਦਰ, ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਜੇਕਰ ਸਾਡਾ ਸਟਾਫ ਜਾ ਰਿਹਾ ਔਰ ਆਪਣੇ ਆਪ ਵੀ ਜਿਹੜੇ ਲੋਕ ਨੇ ਉਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, ਇਲੈਕਸ਼ਨ ਕਮਿਸ਼ਨ ਦੀਆਂ ਇੰਸਟਰਕਸ਼ਨ ਦੇ ਮੁਤਾਬਕ, DC ਸਾਹਿਬ, SSP ਸਾਹਿਬ ਦੀਆਂ ਹੁਕਮਾਂ ਦੇ ਮੁਤਾਬਕ ਜਿਹੜਾ ਆ ਉਹ ਆਪੋ ਆਪਣੇ ਵੈਪਨ, ਜਿਹੜੇ ਲਾਇਸੈਂਸੀ ਵੈਪਨ ਨੇ, ਉਹ ਥਾਣਾ ਦੇ ਅੰਦਰ ਜਮ੍ਹਾਂ ਕਰਵਾ ਰਹੇ ਨੇ ਜਾਂ ਜਿਨ੍ਹਾਂ ਦੇ ਵੈਪਨ ਗਨ ਹਾਊਸਸ ਦੇ ਵਿੱਚ ਨੇ, ਉਹਨਾਂ ਦੀਆਂ ਰਸੀਦਾਂ ਸਾਨੂੰ ਆ ਰਹੀਆਂ ਆ। ਪਰੰਤੂ ਦੇਖਣ ਦੇ ਵਿੱਚ ਆਇਆ ਕਿ ਕੁਛ ਇੱਕ ਪਿੰਡਾਂ ਦੇ ਵਿੱਚ ਜਿਹੜਾ ਅਸੀਂ ਬਾਰ-ਬਾਰ ਅਨਾਊਂਸਮੈਂਟ ਵੀ ਕਰਵਾ ਚੁੱਕੇ ਹਾਂ, ਮੇਰੇ ਜੈਲ ਅਫਸਰ ਜਿਹੜੇ ਨੇ ਉਹ ਰਸੀਦ ਬੁੱਕਾਂ ਲੈ ਕੇ ਵੀ ਜਾ ਰਹੇ ਆ, ਪਰੰਤੂ ਜਿਹੜਾ ਆ ਉਹ ਅਸਲਾ ਜਮ੍ਹਾਂ ਕਰਾਉਣ ਤੋਂ ਅਜੇ ਕੁਛ ਲੋਕ ਜਿਹੜੇ ਕਤਰਾ ਰਹੇ ਆ। ਅਸੀਂ ਬਾਰ-ਬਾਰ ਇਸ ਚੀਜ਼ ਨੂੰ ਹਦਾਇਤ ਕਰਦੇ ਆ ਕਿ ਸਾਡੇ ਕੋਲ ਸਿਰਫ ਜ਼ਿਆਦਾ ਸਮਾਂ ਬਾਕੀ ਨਹੀਂ ਰਿਹਾ।
ਇੱਕ ਹਫ਼ਤੇ ਦਾ ਵੱਧ ਤੋਂ ਵੱਧ ਸਾਡੇ ਕੋਲ ਸਮਾਂ ਹੋਰ ਅਸੀਂ ਜਿਹੜਾ ਇਸ ਫੀਲਡ ਦੇ ਵਿੱਚ ਜਿਹੜਾ ਅਸਲਾ ਜਮ੍ਹਾਂ ਕਰਾਉਣ ਦਾ ਕੰਮ ਕਰਦੇ ਹਾਂ ਔਰ ਉਹਦੇ ਤੋਂ ਬਾਅਦ ਜੇਕਰ ਕਿ ਉਹ ਅਸਲਾ ਕੋਈ ਵੀ ਆਪਣੇ ਕੋਲ ਰੱਖਦਾ ਆ ਜਾਂ ਜੇ ਗਨ ਹਾਊਸ 'ਚ ਵੀ ਜਮ੍ਹਾਂ ਨਹੀਂ ਹੁੰਦਾ, ਤੇ ਇੰਨਾ ਸਮਝਾਉਣ ਦੇ ਬਾਵਜੂਦ ਵੀ ਅਗਰ ਉਹ ਪਰਸਨ ਆਪਣਾ ਲਾਇਸੈਂਸੀ ਵੈਪਨ ਜਮ੍ਹਾਂ ਨਹੀਂ ਕਰਵਾ ਰਿਹਾ, ਤਾਂ ਫਿਰ ਮਜਬੂਰਨ ਸਾਨੂੰ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ, ਕਾਨੂੰਨ ਦੇ ਜ਼ਾਬਤੇ ਦੇ ਮੁਤਾਬਕ ਜਿਹੜਾ ਆ ਉਹਨਾਂ ਦੇ ਅਸਲਾ ਲਾਇਸੈਂਸ ਕੈਂਸਲ ਕਰਨ ਵਾਸਤੇ ਕਾਰਵਾਈ ਜਿਹੜੀ ਕਰਨੀ ਸ਼ੁਰੂ ਕਰਨੀ ਪਊਗੀ ਔਰ ਇਸ ਤੋਂ ਇਲਾਵਾ ਵੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਸ ਕਰਕੇ ਮੈਂ ਬਾਰ-ਬਾਰ ਇਹ ਮੇਰੀ ਬੇਨਤੀ ਵੀ ਆ ਤੇ ਮੇਰੀ ਹਦਾਇਤ ਵੀ ਸਮਝ ਲਈ ਜਾਵੇ ਕਿ ਜਦੋਂ ਸਾਨੂੰ ਪਤਾ ਹੈ ਕਿ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਉਹ ਵੈਪਨ ਜਮ੍ਹਾਂ ਹੋਣੇ ਹੀ ਹਨ, ਤੇ ਸਾਡਾ ਆਪਣਾ ਚੰਗੇ ਨਾਗਰਿਕ ਦੇ ਤੌਰ ਦੇ ਉੱਤੇ ਫਰਜ਼ ਬਣਦਾ ਕਿ ਅਸੀਂ ਉਹਨਾਂ ਵੈਪਨਸ ਨੂੰ ਜਿਹੜਾ ਆ ਜਲਦੀ ਤੋਂ ਜਲਦੀ ਲਿਆ ਕੇ ਪੁਲਿਸ ਸਟੇਸ਼ਨ ਦੇ ਵਿੱਚ ਡਿਪੋਜ਼ਿਟ ਕਰਵਾਈਏ। ਔਰ ਜਿਹੜਾ ਸਾਡਾ ਪ੍ਰਬੰਧ ਆ ਇਸ ਅਸਲੇ ਨੂੰ ਬੰਦੇ ਅਮਾਨਤ ਰੱਖਣ ਦਾ, ਆਪ ਜੀ ਦੇਖ ਹੀ ਚੁੱਕੇ ਹੋ ਕਿ ਤੁਹਾਡਾ ਅਸਲਾ ਸਾਡੇ ਕੋਲ ਪੂਰੀ ਤਰ੍ਹਾਂ ਸੁਰੱਖਿਅਤ ਹੈ। ਔਰ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਦੁਬਾਰਾ ਫੇਰ ਬੇਨਤੀ ਕਰ ਰਿਹਾ ਕਿ ਜਿੰਨੀ ਛੇਤੀ ਹੋ ਸਕੇ ਆਪਣਾ ਜਿਹੜਾ ਲਾਇਸੈਂਸੀ ਅਸਲਾ ਆ, ਉਹਨੂੰ ਥਾਣੇ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ ਔਰ ਤੁਹਾਡੇ ਅਸਲਾ ਲਾਇਸੈਂਸ ਦੇ ਮੁਤਾਬਕ ਜਿੰਨੇ ਵੀ ਵੈਪਨ ਉਸ ਲਾਇਸੈਂਸ ਦੇ ਉੱਤੇ ਦਰਜ ਨੇ, ਉਹ ਸਾਰੇ ਹੀ ਜਮ੍ਹਾਂ ਹੋਣੇ ਨੇ। ਕੋਈ ਵੀ ਇਹੋ ਜਿਹੀ ਜਿਹੜੀ ਆ ਚੀਜ਼ ਅਗਰ ਨੋਟਿਸ ਦੇ ਵਿੱਚ ਆਉਂਦੀ ਆ ਕਿ ਕੋਈ ਵੀ ਲਾਇਸੈਂਸ ਧਾਰਕ ਜਿਹੜਾ ਆ ਇੱਕ ਵੈਪਨ ਛੁਪਾ ਕੇ ਰੱਖ ਰਿਹਾ ਔਰ ਇੱਕ ਜਮ੍ਹਾਂ ਕਰਵਾ ਰਿਹਾ, ਤੇ ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਇਮੀਡੀਏਟਲੀ ਅਮਲ 'ਚ ਲਿਆਂਦੀ ਜਾਊਗੀ। ਸੋ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੀ ਛੇਤੀ ਹੋ ਸਕਦਾ ਹੈ ਜੀ, ਆਪੋ ਆਪਣੇ ਵੈਪਨ ਲਿਆ ਕੇ ਪੁਲਿਸ ਸਟੇਸ਼ਨ ਦੇ ਵਿੱਚ ਡਿਪੋਜ਼ਿਟ ਕਰਵਾਓ। Thank you ਜੀ, thank you.